ਮੇਰੀ ਬੇਨਤੀ ਹੈ ਕਿ ਇਸ ਮੀਡੀਆ ਦਾ ਬਾਈਕਾਟ ਕਰਨਾ ਚਾਹੀਦਾ ਜਿਹੜਾ ਝੂਠੀਆਂ ਖਬਰਾਂ ਦਿੰਦਾ। ਅੱਜ ਤੱਕ ਇਹਨੇ ਭਾਰਤ ਦੇ ਵਿੱਚ ਬਹੁਤ ਸਾਰਾ ਕੁਝ ਗਲਤ ਕਰਾਇਆ। ਇਹ ਦਿਨ ਰਾਤ ਲੋਕਾਂ ਦੇ ਦਿਮਾਗਾਂ 'ਚ ਕਈ ਝੂਠੀਆਂ ਚੀਜ਼ਾਂ ਦੀ ਪਰਸੈਪਸ਼ਨ ਬਣਾਉਂਦਾ, ਨਫ਼ਰਤਾਂ ਭਰਦਾ ਹੈ। ਔਰ ਇਹੀ ਮੀਡੀਆ ਦੇ ਕਈ ਚੈਨਲ ਐਸੇ ਨੇ ਜਿਹੜੇ ਵੱਖ-ਵੱਖ ਪਾਰਟੀਆਂ ਦੀ ਰਾਜਨੀਤੀ ਨਾਲ ਜੁੜੇ ਨੇ ਔਰ ਅੰਨ੍ਹੀ ਚਮਚਾਗਿਰੀ ਕਰਦੇ ਨੇ ਵੱਖ-ਵੱਖ ਪਾਰਟੀਆਂ ਦੀ ਰਾਜਨੀਤੀ ਦੀ। ਫਿਰ ਕੀ ਉਹ ਨਿਰਪੱਖ ਮੀਡੀਆ ਰਹਿ ਜਾਂਦਾ? ਬਿਲਕੁਲ ਨਹੀਂ। ਔਰ ਇਹਦੇ ਚੋਂ ਵੱਡੀ ਗਿਣਤੀ ਮੀਡੀਆ ਉਹ ਹੈ ਜਿਹੜਾ ਬਿਲਕੁਲ ਵਿਕਾਊ ਹੈ, ਜਿਹਦੀ ਹਰ ਚੀਜ਼ ਵਿਕਾਊ ਹੈ। ਪੈਸੇ ਦੇ ਕੇ, ਉਸ ਮੀਡੀਆ ਨੂੰ ਪੈਸੇ ਦੇ ਕੇ ਤੁਸੀਂ ਕਿਸੇ ਦੀ ਪੱਗ ਉਛਾਲ ਵੀ ਸਕਦੇ ਹੋ ਤੇ ਪੈਸੇ ਦੇ ਕੇ ਅਗਲੇ ਦਿਨ ਪੱਗ ਸਿਰ ਤੇ ਰਖਵਾ ਵੀ ਸਕਦੇ ਹੋ। ਉਹ ਐਸਾ ਮੀਡੀਆ ਹੈ। ਸੋ ਮੀਡੀਆ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਮੇਰੀ ਬੇਨਤੀ ਹੈ ਭੈਣੋ ਭਰਾਓ, ਨਾਜ਼ੁਕ ਦੌਰ ਹੈ। ਇਸ ਦੌਰ ਦੇ ਵਿੱਚ ਸਾਰਿਆਂ ਨੂੰ ਕਾਮਨਾ ਕਰਨੀ ਚਾਹੀਦੀ ਹੈ ਕਿ ਜੰਗ ਨਾ ਲੱਗੇ, ਪਰ ਇਹ ਮੀਡੀਆ ਜਿਹੜਾ ਹੈ, ਇਹ ਜੰਗ ਨੂੰ ਇੱਕ ਸ਼ੁਗਲ ਦੇ ਤੌਰ ਤੇ ਪੇਸ਼ ਕਰ ਰਿਹਾ ਹੈ। ਕਿਉਂ ਬਈ? ਜੰਗ ਇੱਕ ਮਜਬੂਰੀ ਹੈ।